ਬੇਅਦਬੀ ਬਿੱਲ ਤੇ ਭਾਜਪਾ ਲੀਡਰ ਸੋਮ ਪ੍ਰਕਾਸ਼ ਦਾ ਬਿਆਨ ਹੈ। ਸੋਮ ਪ੍ਰਕਾਸ਼ ਦਾ ਕਹਿਣਾ ਹੈ ਕਿ ਬਿੱਲ ਦੇ ਵਿੱਚ ਦਲਿਤ ਭਾਈਚਾਰੇ ਦੇ ਧਾਰਮਿਕ ਗ੍ਰੰਥਾਂ ਦਾ ਜ਼ਿਕਰ ਨਹੀਂ ਕੀਤਾ ਗਿਆ। ਭਗਵਾਨ ਵਾਲਮਿਕ ਜੀ ਦੀ ਮੂਰਤੀ ਦੇ ਬਾਰੇ ਬਿੱਲ ਦੇ ਵਿੱਚ ਕੋਈ ਵੀ ਜ਼ਿਕਰ ਨਹੀਂ ਕੀਤਾ ਗਿਆ। ਅੰਮ੍ਰਿਤ ਬਾਣੀ ਗ੍ਰੰਥ ਨੂੰ ਬਿੱਲ ਦੇ ਵਿੱਚ ਕਿਉਂ ਨਹੀਂ ਸ਼ਾਮਲ ਕੀਤਾ ਗਿਆ? ਦਲਿਤ ਵਿਰੋਧੀ aam aadmi party ਹੈ, ਇਲਜ਼ਾਮ ਸੋਮ ਪ੍ਰਕਾਸ਼ ਲਾਉਂਦੇ ਨਜ਼ਰ ਆਏ ਨੇ। ਜੀ ਹਾਂ, ਸੋਮ ਪ੍ਰਕਾਸ਼ ਦਾ ਬਿਆਨ, ਬੇਅਦਬੀ ਬਿੱਲ ਜੋ ਸਰਕਾਰ ਲੈ ਕੇ ਆਈ ਹੈ, ਭਾਜਪਾ ਲੀਡਰ ਸੋਮ ਪ੍ਰਕਾਸ਼ ਦਾ ਕਹਿਣਾ ਹੈ ਕਿ ਭਗਵਾਨ ਵਾਲਮੀਕ ਜੀ ਬਾਰੇ ਇਸ ਦੇ ਵਿੱਚ ਅੰਮ੍ਰਿਤ ਬਾਣੀ ਗ੍ਰੰਥ ਨੂੰ ਇਸ 'ਚ ਸ਼ਾਮਲ ਨਹੀਂ ਕੀਤਾ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਇਲਜ਼ਾਮ ਲਾਇਆ ਕਿ aam aadmi party ਦੀ ਇਹ ਸਰਕਾਰ ਦਲਿਤ ਵਿਰੋਧੀ ਹੈ। ਸੋਮ ਪ੍ਰਕਾਸ਼ ਕੀ ਕਹਿੰਦੇ ਨਜ਼ਰ ਆਏ, ਸੁਣਦੇ ਹਾਂ।
ਇਹਨਾਂ ਨੇ ਇਸ ਵਾਰ ਬਿੱਲ ਲੈ ਕੇ ਆਂਦਾ, ਉਹ ਬਹੁਤ ਸਾਰੀਆਂ ਊਣਤਾਈਆਂ ਹੈ। ਬਿੱਲ ਲਿਆਉਣ ਦਾ ਮਕਸਦ ਹੈ ਪੰਜਾਬ 'ਚ ਸ਼ਾਂਤੀ ਹੋਵੇ, ਪੰਜਾਬ 'ਚ ਭਾਈਚਾਰਕ ਸਾਂਝ ਪੈਦਾ ਹੋਵੇ। ਲੇਕਿਨ ਜੇ ਬਿੱਲ ਦਾ ਮਕਸਦ ਖਤਮ ਹੋ ਜਾਂਦਾ, ਜੇ ਉਹਨਾਂ ਅਸੀਂ ਕਿਸੇ ਨਾਲ ਵਿਤਕਰਾ ਕੀਤਾ ਹੋਵੇ ਜਾਂ ਉਹ ਲਿਆਉਣ ਦਾ ਜਿਹੜਾ ਭੇਦਭਾਵ ਕੀਤਾ ਹੋਵੇ ਜਾਂ ਵਿਤਕਰਾ ਕੀਤਾ ਹੋਵੇ। ਅਸੀਂ ਜਿਵੇਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਦੇਹ ਮੰਨਦੇ ਹਾਂ, ਗੁਰੂ ਮੰਨਦੇ ਹਾਂ, ਜੀਵਿਤ ਗੁਰੂ ਮੰਨਦੇ ਹਾਂ, ਇਸੇ ਤਰ੍ਹਾਂ ਮੰਦਰਾਂ ਵਿੱਚ ਜਦੋਂ ਅਸੀਂ ਮੂਰਤੀ ਦੀ ਪੂਜਾ ਸਥਾਪਨਾ ਕਰਦੇ ਹਾਂ ਤਾਂ ਉਹਦੀ ਪ੍ਰਾਣ ਪ੍ਰਤਿਸ਼ਠਾ ਕਰਕੇ ਅਸੀਂ ਉਹਨੂੰ ਜਿੰਦਾ ਰੂਪ ਸਮਝਦੇ ਹਾਂ। ਇਸੇ ਤਰ੍ਹਾਂ ਜਿਹੜੇ ਪੰਜਾਬ ਵਿੱਚ 33, 31, 32% ਆਬਾਦੀ ਐਸਸੀ ਦੀ ਹੈ, ਇਹਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦੀ ਮੂਰਤੀ ਹੋਵੇ, ਅੰਮ੍ਰਿਤ ਬਾਣੀ ਹੋਵੇ, ਭਗਵਾਨ ਵਾਲਮੀਕ ਜੀ ਦੀ ਮੂਰਤੀ ਹੋਵੇ, ਸਤਿਗੁਰੂ ਰਵਿਦਾਸ ਕਬੀਰ ਸਾਹਿਬ ਦੀ ਮੂਰਤੀ ਹੋਵੇ, ਜੇ ਇਹਨਾਂ ਦਾ ਖੰਡਨ ਹੋਵੇ ਤਾਂ ਇਹਦੇ ਬਾਰੇ ਕੁਝ ਵੀ ਇਸ ਵਿੱਚ ਬਿੱਲ ਵਿੱਚ ਨਹੀਂ ਲਿਖਿਆ ਗਿਆ। ਮੈਂ ਆਸ ਕਰਦਾ ਕਿ ਸਿਲੈਕਟ ਕਮੇਟੀ ਇਹਨਾਂ ਸਾਰੀਆਂ ਗੱਲਾਂ ਦਾ ਨੋਟਿਸ ਲਏਗੀ ਔਰ ਇੱਕ ਵਿਆਪਕ ਬਿੱਲ ਜੇ ਲੈ ਕੇ ਆਉਣਾ, ਜਿਹਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਕਵਰ ਕੀਤਾ ਜਾਵੇ, ਜਿਹੜੀ ਪਰਿਭਾਸ਼ਿਤ ਕੀਤਾ ਜਾਵੇ ਬੇਅਦਬੀ ਆਪਾਂ ਕਿਹੜੀ ਕਿਹੜੀ ਚੀਜ਼ ਨੂੰ ਕਰਦੇ। ਜਿੱਥੇ ਧਾਰਮਿਕ ਗ੍ਰੰਥਾਂ ਦੀ ਗੱਲ ਕਰਦੇ ਹਾਂ, ਉਹਦੇ ਨਾਲ ਹੀ ਇਹਨਾਂ ਮੂਰਤੀ ਜਿਹੜੀ ਹੈ ਸਤਿਗੁਰੂ ਮਹਾਰਾਜ ਦੀ, ਰਵਿਦਾਸ ਮਹਾਰਾਜ ਦੀ, ਕਬੀਰ ਸਾਹਿਬ ਦੀ ਤੇ ਹੋਰ ਅੰਮ੍ਰਿਤ ਬਾਣੀ ਦੀ ਹੈ, ਭਗਵਾਨ ਵਾਲਮੀਕ ਜੀ ਦੀ ਹੈ, ਉਹਦੀ ਵੀ ਜੇ ਬੇਅਦਬੀ ਹੋਵੇ, ਉਹਦੇ ਲਈ ਵੀ 19 ਸਜ਼ਾ।